ਯੋਗ ਪੂਰੇ ਦਰਸ਼ਨ ਤੇ ਜੈ ਇਹ ਗਿਰਮ ਪੂਰੇ ਦਰਸਨ ਰੇ ਜੈ ਕਿਰਪਾ ਰੂਪ ਨਤੀਆ ਸੋ ਯਾਰ ਹਮਾਰੇ ਸਜ ਪਿਆਰੇ ਬਿਸਮੋਹਰ ਲਾਲ ਪਿਆਰੇ ਓ ਫਿਰ ਕੋ ਜਾਨ ਪਿਆਰੇ ਦਿਸਦਾ ਸੱਪਿਆਰੀ ਸਿਰ ਧਰੀ ਉਤਾਰੇ ਦਿਸਦਾ ਸੱਪਿਆਰੀ ਸਿਰ ਧਰੀ ੴ ਸਤਿ ਨਾਮੁ ਕਰਤਾ ਪੁਰਖੁ ਨਿਰਭਉ ਨਿਰਵੈਰੁ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ॥ ਸ੍ਰੀ ਭਗਵਤੀ ਜੀ ਸਹਾਏ ਬਾਦ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ॥ ਪ੍ਰਥਮ ਭਗਵਤੀ ਸਿਮਰ ਕਾ ਕਰੁਣਾ ਅਨੁਕੁਲੈ ਧਿਆਏ ਫਿਰੰਗ ਗੁਰ ਤੇ ਅਮਰਦਾਸ ਸ੍ਰੀ ਰਾਮਦਾਸ ਹੋਇ ਸਹਾਏ ॥ ਕਰਜਨ ਹਰਿ ਗੋਬਿੰਦ ਨਾਮ ਸੰਭਰਾਓ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਸ੍ਰੀ ਹੈ ॥ ਜੈਸੂ ਦਿੱਤੇ ਸਾਬ ਦੁਖ ਜਾਏ ਕੀ ਗਵਾਦਰ ਸਮਰੇ ਘਰ ਨਾ ਨਿਤਿਆ ਵਿਥਾਇ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਪਾਤਸ਼ਾਹ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਅਰਦਾਸ ਧਿਆਨ ਕਰਕੇ ਬੋਲੋ ਜੀ ਪੰਨਾ ਪਿਆਰੇਆ ਸੰਗਿਆ ਦੇ ਉਚਾਰਿਆ ਮੁਕਤਿਆ ਹੱਠੀਆਂ ਜਪੀਆਂ ਤੰਮੀਆਂ ਜਨਾ ਨਾਮ ਜਪਿਆ ਵੰਡ ਛਕਿਆ ਦੇਵ ਚਲਾ ਇਤਿ ਰਾਈ ਦੇ ਪੀਣ ਵਿੱਚ ਕੀਤਾ ਤਨਾ ਪਿਆਰਿਆਂ ਉਸਤਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਕਾਲਸਾ ਜੀ ਬੋਲ ਜੀ ਨਾਂ ਸਿੰਘਾਂ ਸੰਗਣੀਆਂ ਨੇ ਧਰਮ ਹੇਤ ਸੀਸ ਦਿੱਤੇ ਮੰਨ ਗੰਖਟਾਈ ਕੋਪਰੀਆਂ ਰੋਹਾਈਆਂ ਤਰਖੜੀਆਂ ਤੇ ਨੜਿਆਰਿਆਂ ਨਾਲ ਚਰਾਏ ਗਏ ਗੁਰਦਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਸਿੱਖੀ ਕੇਸਾਂ ਸਵਾਸਾਂ ਨਾਲ ਨਿਵਾਹੀ ਦਿਨਾਂ ਦੀ ਪਵਿੱਤਰ ਕਮਾਈ ਦਾ ਤਿਆਗ ਕਰਕੇ ਖਾਲਸਾ ਜੀ ਵਲ ਜੀ ਅੰਨਾਂ ਤਖਤਾਂ ਵਾਕ ਗੁਰਦਵਾਰਿਆਂ ਦਾ ਧਿਆਨ ਕਰਕੇ ਬੋਲੋ ਜੀ ਪ੍ਰਤਮੇ ਸਰਬੱਤ ਖਾਲਸਾ ਦੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੇ ਚਿਤਾਵਣ ਕੋ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬਾਂ ਸਹਾਂ ਤਹਾਰਸ਼ਿਆਰੇ ਆਇ ਤੀਗ ਤੇਗ ਫਤਿਹ ਮਿਰਦ ਕੀ ਪੈਜ ਪੰਛ ਕੀ ਜੀਤਾ ਸ੍ਰੀ ਸਾਹਿਬ ਜੀ ਸਹਾਈ ਕਾਲਸੇ ਜੀ ਕੇ ਵਰ ਵਾਲ ਵਲ ਜੀ ਸਹਾਂ ਸਿਕਾਣ ਸਖੀਦਾਨ ਕੇਸਦਾਨ ਰਹਿਤਦਾਨ ਬਵੇਕਦਾਨ ਸਾਹਦਾਨ ਪ੍ਰਸਦਾਨ ਨਾਨਕ ਸਰਗਰ ਨਾਮ ਦਾ ਸ੍ਰੀ ਅਮਰਤ ਸਰ ਜੀ ਦੇ ਦਰਸ਼ਨਿ ਸ਼ਨਾੰਤੰ ਗਿਆੰਤੰ ਦੇਵੰਗੇ ਜੁਗਾ ਜੁਗਾ ਤਾ ਧਰਮਤਾ ਜੈਕਾਰ ਬਨੋ ਜੀ ਸਿੱਖਾਂ ਦਾ ਮਾਨ ਨੀਵਾ ਮਤਿ ਮਤ ਪਤ ਦਾ ਰੱਖ ਕੋ ਵਾਹਿਗੁਰੂ हे अकाल पुरख अपने पंच दे सदा सहाय दा तार दियो श्री रण काणा साहिब ते और गुरुद्वारों गुरुधामों दे जिन्नां तुं पंच नु छोड्या गया है खुले दर्शन दीदार तिसि वा संभालदा नाम खालसा जीनु बख्शो हे निमाड़ा दिमाड़ा ਦੇਤਾਨਿਆ ਦੇਤਾਨ ਨਿਉਟਿਆ ਦੀ ਯੋਟ ਨਿਆਸਰਿਆਂ ਦਾ ਆਸਰਾ ਸੱਚਕ ਪਾਵਣ ਭਗਤ ਵਸਲ ਕਿਰਪਾ ਨਿਦਾਨ ਦੀਨ ਦਿਆਲੂ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲ ਉਪਾਰ ਸ਼ੁਰੂਆਤ ਤੋਂ ਸੰਤ ਦੇ ਕੀ ਅਰਦਾਸ ਵੰਤੀ ਹੈ ਸਾਧੂ ਜੀ ਆਪ ਜੀ ਦੇ ਘਰੇ ਅੰਦਰ ਚਾਰ ਪੈ ਰਹਿਣਾ ਸੁਖ ਨਾਲ ਬਤੀਤ ਹੋਈ ਪ੍ਰਕਾਸ਼ਾ ਕਰਨੇ ਚਾਰ ਪੈ ਦਿਨ ਆਪਣੇ ਘਰੇ ਅੰਦਰ ਸੁਖ ਆਨੰਦ ਨਾਲ ਬਤੀਤ ਕਰਵਾਉਣਾ ਅਮਰ ਸ਼ਿਸ਼ੇ ਦਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਹਰਿ ਨਾਮਿ ਪਾਵਨ ਕੋਤ੍ਰਸ਼ਾ ਗੁਰਦਵਾਰਾ ਵੰਸ਼ੀਲੀ ਗੰਸਾ ਵਿੱਚੇ ਪਾਵਨ ਦਰਬਾਰ ਅੰਦਰ ਸਤਿਗੁਰੂ ਦੀ ਆਗਿ ਦੇ ਸੰਗਠਨ ਤਿਆਰ ਹਨ ਕਰੋ ਕਿਰਪਾਤੰ ਸੰਗਤਨਾ ਪਰ ਗ੍ਰਜਮਣ ਹੋ ਕੇ ਸੰਕਾਨ ਨੂੰ ਪੂਰੇ ਦਰਸ਼ਨ ਦੀ ਦਾਤ ਪਾਵਣੰ ਸ੍ਰੀ ਵਖਵਾਗ ਬਖਸ਼ੇ ਕਰਤ ਕਰੋ ਓੰ ਦਾਰੇ ਆਇਆ ਸੰਗਤਾਂ ਵਿਆ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਤੇਲផល ਪੇਟਾਵਾਂ ਸਿਵਾਵਾਂ ਪ੍ਰਵਾਨ ਕਰਨੀਆਂ ਆਪਣੇ ਦਰੋਂ ਕਰੋ ਸਿੱਖੀ ਸਿਦਕ ਪੁਰਸਾਂ ਨਾਮ ਗਨ ਰਖਣਾ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ ਯਾਤਰਾ ਸਫਲ ਕਰਨੀ ਆਪਣੇ ਪਾਵਨ ਪੁੱਤਰ ਤਰਨਾਗਦਾ ਜੋੜ ਕੇ ਰੱਖਣਾ ਕਰੋ ਕਿਰਪਾ ਦਾ ਜੀਵੇ ਪਾਵਨ ਸਰੂਪ ਨਿਰਾਸ਼ ਸੰਤੋ ਪ੍ਰਗਾਸ ਸੰਤਿ ਦੇ ਰਾਮ ਦੀ ਆਗਿਆ ਅਕਸ਼ੋ ਰਤ ਵਿਚ ਆਪਾਂ ਸੰਸਾਏ ਹੋਣਾ ਸੀ ਪਿਆਰੇ ਮੇਰੇ ਜਿਨ੍ਹਾਂ ਮਿਲਿਆ ਤੇਰਾ ਨਾਮ ਸਿਤਾਵੇ ਨਾਲ ਸੁਣਾ ਕਰਤੀ ਕਰ ਜੇ ਭਾਣੇ ਫਰਟ ਦੇ ਬੋਲੇ